ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਪੀ ਉੱਤਰਾਖੰਡ ਦੀ ਸਾਰੀ ਸੰਗਤ ਦੇ ਚਰਨਾਂ 'ਚ ਅੱਜ ਛੋਟੀ ਜਿਹੀ ਇੱਕ ਬੇਨਤੀ ਕਰਨ ਲੱਗਾ। ਜੋ ਕਿ ਪਤਾ ਹੈ ਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ 'ਚ ਕੁਛ ਹਨਾ ਫਲੱਡ ਆਏ ਸੀਗੇ ਨਾ, ਬਹੁਤ ਵੱਡੇ ਹੜ੍ਹ ਆਏ ਸੀ, ਜਿਨ੍ਹਾਂ ਕਰਕੇ ਸਾਰੀਆਂ ਫਸਲਾਂ, ਪਸ਼ੂ, ਘਰ, ਮੈਂ ਨਾ ਵੀ ਹਰ ਇੱਕ ਚੀਜ਼ ਬਰਬਾਦ ਹੋ ਗਈ ਸੀ ਕਈ ਪਿੰਡਾਂ ਦੀ। 1600-1700 ਪਿੰਡਾਂ ਦੇ ਦੱਸਦੇ ਆ। ਤੇ ਉਦੋਂ ਤੋਂ ਹੀ ਆਪਣੇ ਇਲਾਕੇ ਦੀ ਜੋ ਸੰਸਥਾ ਇੱਕ ਹਨਾ, ਜਿਹਨੂੰ ਲੋਕ ਮੂੰਹ ਭਰ ਕੇ ਕਈ ਵਾਰ ਗੱਲਾਂ ਵੀ ਕਰ ਜਾਂਦੇ ਆ ਕਈ, ਪਰ ਮੈਂ ਜੋ ਸੰਸਥਾ ਦੇ ਬਾਰੇ ਦੱਸਣ ਲੱਗੇ, ਉਹ ਸੰਸਥਾ ਹੈ ਕੀ, ਕਾਰ ਸੇਵਾ ਦਿੱਲੀ ਵਾਲੇ, ਜੋ ਕਿ ਬਾਬਾ ਹਰਬੰਸ ਸਿੰਘ ਜੀ ਦੀ ਸੰਸਥਾ ਹੈ। ਸੱਚਖੰਡ ਵਾਸੀ ਬਾਬਾ ਹਰਬੰਸ ਸਿੰਘ ਜੀ, ਉਹਨਾਂ ਦੇ ਵਰਸਾਏ ਹੋਏ ਜਥੇਦਾਰ ਬਾਬਾ ਬਚਨ ਸਿੰਘ ਜੀ, ਜੋ ਕਿ ਅੱਜ ਸੇਵਾ ਨਿਭਾ ਰਹੇ ਨੇ। ਉਹਨਾਂ ਦੇ ਜਥੇਦਾਰ ਨੇ ਬਾਬਾ ਚੰਦਨ ਸਿੰਘ ਜੀ, ਬਾਬਾ ਗੁਰਜੰਟ ਸਿੰਘ ਜੀ, ਜੋ ਕਿ ਨਾਨਕਪੁਰੀ ਟਾਂਡਾ ਦੇ ਵਿੱਚ ਮੁੱਖ ਸੇਵਾਦਾਰ ਨੇ। ਤੇ ਅੱਜ ਉਹਨਾਂ ਸੇਵਾਦਾਰਾਂ ਨੇ, ਉਹਨਾਂ ਜਥੇਦਾਰਾਂ ਨੇ ਉਦਮ ਕਰਕੇ ਜਦੋਂ ਹੜ੍ਹ ਆਏ ਸੀ ਉਦੋਂ ਵੀ ਜਾਨਵਰਾਂ ਦੀ ਮੈਡੀਸਿਨ, ਬੰਦਿਆਂ ਦੀ ਮੈਡੀਸਿਨ, ਜਾਨਵਰਾਂ ਦਾ ਚਾਰਾ ਹਨਾ ਵੀ ਜਿੰਨਾ ਬੰਦਿਆਂ ਲਈ ਖਾਣ ਪੀਣ ਦੀਆਂ ਰਸਤਾਂ, ਲੀੜਾ ਕੱਪੜਾ ਹਨਾ ਵੀ ਬਹੁਤ ਕੁਛ ਲੈ ਕੇ ਉਦੋਂ ਜਦੋਂ ਮੌਕੇ 'ਤੇ ਹੜ੍ਹ ਆਏ ਸੀ ਉਦੋਂ ਪਹੁੰਚੇ ਸੀਗੇ। ਤੇ ਇਹ ਨਹੀਂ ਕਿ 4 ਦਿਨ ਉੱਥੇ ਸੇਵਾਵਾਂ ਕਰਕੇ ਤੇ ਰੌਲਾ ਰੂਲਾ ਪਾ ਕੇ ਆ ਗਏ, ਇਹ ਨਹੀਂ। ਫਿਰ ਉੱਥੇ ਜੋ ਉੱਥੇ ਰਹਿ ਕੇ ਬਾਬਾ ਗੁਰਜੰਟ ਸਿੰਘ ਜੀ ਖਾਸ ਕਰਕੇ, ਜਿਨ੍ਹਾਂ ਨੇ ਗਰਾਊਂਡ ਲੈਵਲ 'ਤੇ ਰਹਿ ਕੇ ਉੱਥੇ ਕਈ ਦਿਨ ਲਾ ਕੇ ਉੱਥੇ ਸਾਰਾ ਉੱਥੇ ਜਿਹਨੂੰ ਆਂਦੇ ਵੀ ਘੁੰਮ ਕੇ ਵੇਖਿਆ ਵੀ ਕਿੰਨਾ ਕੀ ਨੁਕਸਾਨ ਹੈ, ਕੀ ਲੋਕਾਂ ਦੀ ਅਗਾਂਹ ਲੋੜ ਹੈ, ਕਿੱਦਾਂ ਆਪਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਕੀ ਲੰਗਰਾਂ ਨਾਲ ਆਪਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ ਜਾਂ ਉਹਨਾਂ ਦੇ ਲੰਬੇ ਸਮੇਂ ਲਈ ਜੋ ਕਿ ਅੱਗੇ ਉਹਨਾਂ ਦਾ ਕੁਝ ਜੀਵਨ ਦੇ ਵਿੱਚ ਸੁਧਾਰ ਆ ਸਕੇ, ਉਸ ਹਿਸਾਬ ਨਾਲ ਸੇਵਾਵਾਂ ਕਰ ਸਕਦੇ ਹੋ। ਬਾਬਾ ਜੀ ਨੇ ਸਾਰਾ ਕੁਝ ਵੇਖ ਕੇ ਫਿਰ ਆ ਕੇ ਆਪਣੇ ਇਲਾਕੇ ਯੂਪੀ ਉੱਤਰਾਖੰਡ ਦੇ ਵਿੱਚ ਨਾਨਕਪੁਰੀ ਟਾਂਡਾ ਸਾਹਿਬ ਤੋਂ ਫਿਰ ਇੱਕ ਬੇਨਤੀ ਕੀਤੀ ਉਹਨਾਂ ਨੇ ਵੀ ਇੱਦਾਂ ਸੇਵਾਵਾਂ ਦੀ ਲੋੜ ਹੈ ਤੇ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਣ ਸਾਰੀ ਸੰਗਤ। ਫਿਰ ਲੋਕਾਂ ਨੇ ਵੀ ਬਹੁਤ ਵੱਡਾ ਜਿਹਨੂੰ ਦਿਲ ਕਰਕੇ ਸਾਰੀ ਸੰਗਤ ਨੇ, ਇਲਾਕੇ ਦੀ ਸੰਗਤ ਨੇ, ਪਿੰਡਾਂ ਦੇ ਪਿੰਡਾਂ ਨੇ ਆਪਣੀ ਨਾ ਵੱਡਾ ਦਿਲ ਕਰਕੇ, ਜਿਹਨੂੰ ਕਹਿੰਦੇ ਵੀ ਦਰਿਆ ਦਿਲ ਹਨਾ, ਜਿੰਨਾ ਵੀ ਮਹਾਰਾਜ ਨੇ ਸਾਨੂੰ ਦਿੱਤਾ ਸੀ, ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਸੀ, ਜਿਹੜੇ ਜਿਹੜੇ ਜਿੱਦਾਂ ਜਿੱਦਾਂ ਸਾਡੇ ਖਜ਼ਾਨੇ ਸੀਗੇ ਵੀ ਲੈ ਲਓ, ਜਾਂ ਜਿੰਨਾ ਖਜ਼ਾਨੇ ਕਹਿ ਲਓ ਜਾਂ ਉਹਨਾਂ ਨੂੰ ਕਹਿ ਲਓ ਵੀ ਜਿੱਦਾਂ ਜਿੱਦਾਂ ਸਾਡੀ ਪੂੰਜੀ ਸੀਗੀ, ਉਹਦੇ ਵਿੱਚੋਂ ਜੋ ਵੀ ਸਾਡੀ ਕਿਰਤ ਕਮਾਈ ਸੀ, ਉਹਦੇ ਵਿੱਚੋਂ ਕਿਸੇ ਨੇ 100, 50, 200, 1000, 2000, 10,000, ਲੱਖ, ਕਿਸੇ ਨੇ 2 ਲੱਖ, ਉੱਦਾਂ ਦਾ ਲੋਕਾਂ ਨੇ ਆਪਣੀ ਕਿਰਤ ਕਮਾਈ ਚੋਂ ਹਿੱਸਾ ਪਾ ਕੇ ਸਾਰੀ ਸੰਗਤ ਨੇ ਬਾਬਾ ਜੀ ਨੂੰ ਅੱਗੇ ਲਾਇਆ। ਤੇ ਬਾਬਾ ਜੀ ਨੇ ਵੀ ਨਾ ਨਿਰਾਸ਼ ਨਹੀਂ ਕੀਤਾ ਲੋਕਾਂ ਨੂੰ। ਬਾਬਾ ਜੀ ਨੇ ਵੀ ਪਹੁੰਚ ਕੇ ਗਰਾਊਂਡ ਲੈਵਲ 'ਤੇ ਉੱਥੇ ਹੁਣ ਇੱਕ ਇੱਕ ਚੀਜ਼ ਦਾ ਮਾਇਨਾ ਕਰਕੇ ਵੀ ਸਾਡੀ ਸੰਗਤ ਦਾ ਪੈਸਾ ਹੈ ਤੇ ਕਿਤੇ ਗਲਤ ਜਗ੍ਹਾ ਤੇ ਨਾ ਲੱਗ ਜੇ ਤੇ ਕਿਤੇ ਨਜਾਇਜ਼ ਨਾ ਲੱਗ ਜੇ, ਹਰ ਜਿੱਥੇ ਵੀ ਜ਼ਰੂਰਤ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਲੱਗੇ। ਉਸ ਹਿਸਾਬ ਨਾਲ ਬਾਬਾ ਜੀ ਨੇ ਟੀਮ ਬਣਾਈ ਅਲੱਗ-ਅਲੱਗ ਤਰੀਕੇ ਨਾਲ, ਮੈਡੀਕਲ ਦੀ ਟੀਮ, ਫਿਰ ਬਿਜਾਈ ਕਿਸਾਨਾਂ ਦੀ ਬਿਜਾਈ ਜਾਂ ਜ਼ਮੀਨਾਂ ਪੱਧਰ ਕਰਨੀਆਂ ਜਾਂ ਕਿਵੇਂ ਅਗਾਂਹ ਬਿਜਾਈ ਕਰਨੀ ਆ, ਖਾਦ, ਦਵਾਈ, ਹਰ ਇੱਕ ਚੀਜ਼ ਹੈ ਨਾ, ਉਹ ਸਾਰਾ ਕੁਝ ਬਾਬਾ ਜੀ ਨੇ ਸਿਸਟਮ ਬਣਾਇਆ, ਇੱਕ ਟੀਮਾਂ ਬਣਾਈਆਂ ਅਲੱਗ-ਅਲੱਗ। ਬੇਨਤੀ ਖੁਦ ਹਰ ਚੀਜ਼ ਨੂੰ ਖੁਦ ਆਪਣੀ ਨਿਗਾਹ ਹੇਠ ਵੇਖਿਆ ਬਾਬਾ ਗੁਰਜੰਟ ਸਿੰਘ ਨੇ। ਤੇ ਉਸ ਤੋਂ ਬਾਅਦ ਮੈਂ ਤੇ ਜਾਂਦਾ ਹੀ ਰਹਿੰਦਾ ਵਾਂ, ਮੈਨੂੰ ਪਤਾ ਵੀ ਹੈ ਕਿ ਬਾਬਾ ਜੀ ਕਿੱਦਾਂ ਕਿੱਦਾਂ, ਹਾਲਾਂਕਿ ਮੈਂ ਪੰਜਾਬ ਨਹੀਂ ਜਾ ਪਾਇਆ ਬਾਬਾ ਜੀ ਦੇ ਨਾਲ ਕਿਉਂਕਿ ਕੰਮਕਾਰ ਵਾਲਿਆਂ ਨਹੀਂ ਚੱਲਦਾ, ਪਰ ਇੱਥੇ ਜਿੰਨਾ ਬਹਿ ਕੇ ਸਾਡੇ ਕੋਲ ਹਿੱਸਾ ਪਾਇਆ ਗਿਆ ਉਹ ਆਪਾਂ ਪਾਇਆ। ਤੇ ਵਾਹਿਗੁਰੂ ਮਿਹਰ ਕਰੇ ਸ਼ਾਇਦ ਜਾਈਏ ਵੀ ਅਸੀਂ ਉੱਥੇ ਹੈ ਨਾ ਆਉਂਦੇ ਦਿਨਾਂ 'ਚ। ਪਰ ਜਿਨ੍ਹਾਂ ਨੇ ਪਾਇਆ ਉਹਨਾਂ ਦਾ ਬਹੁਤ ਧੰਨਵਾਦ। ਜਿਨ੍ਹਾਂ ਨੇ ਆਪਣਾ ਹਿੱਸਾ ਨਹੀਂ ਪਾ ਸਕੇ, ਉਹ ਬਾਬਾ ਗੁਰਜੰਟ ਸਿੰਘ ਨਾਲ ਸਿੱਧੇ ਤੌਰ 'ਤੇ ਜਾ ਕੇ ਆਪਣਾ ਮਿਲ ਸਕਦੇ ਆ, ਆਪਣਾ ਹਿੱਸਾ ਪਾ ਸਕਦੇ। ਜੇ ਅਗਰ ਕੋਈ ਮਨ 'ਚ ਕਿੰਤੂ ਪਰੰਤੂ ਦਾ ਸਵਾਲ ਹੋਵੇ ਵੀ ਪਤਾ ਨਹੀਂ ਸਾਡਾ ਜੋ ਦਸਵੰਧ ਆ ਉਸ ਲੱਗਣਾ ਜਾਂ ਕਿੱਥੇ ਲੱਗਣਾ ਕਿੱਥੇ ਨਹੀਂ, ਉਹ ਜਾ ਕੇ ਬਾਬਾ ਜੀ ਦੇ ਨਾਲ ਉੱਥੇ ਵੇਖ ਵੀ ਸਕਦਾ ਹੈ ਜਾਂ ਨਾਲ ਸੇਵਾ ਨਿਭਾ ਸਕਦਾ ਹੈ। ਬਾਬਾ ਜੀ ਵੱਲੋਂ ਕੋਈ ਮਨਾਹੀ ਨਹੀਂ ਗੀ। ਔਰ ਬਾਬਾ ਜੀ ਨੂੰ ਤਾਂ ਲੋੜ ਵੀ ਉੱਥੇ ਸੇਵਾਦਾਰਾਂ ਦੀ ਬਹੁਤ ਜ਼ਿਆਦਾ ਲੋੜ ਹੈ ਇਸ ਟਾਈਮ, ਜਿਹੜੇ ਹਿਸਾਬ ਨਾਲ ਉੱਥੇ ਜਿਹੜੇ ਲੈਵਲ 'ਤੇ ਇਸ ਟਾਈਮ ਸੇਵਾ ਚੱਲਣ ਦੀ, ਕਿਉਂਕਿ ਹਜ਼ਾਰਾਂ ਕਿੱਲਿਆਂ ਦੀ ਬਿਜਾਈ ਚੱਲਦੀ ਆ ਰੋਜ਼, ਪਤਾ ਨਹੀਂ ਕਿੰਨੇ ਕਿੰਨੇ ਪਿੰਡਾਂ ਦੇ ਹਿਸਾਬ ਨਾਲ ਰੋਜ਼ ਇੱਕ ਦੋ ਇੱਕ ਦੋ ਪਿੰਡ ਦੀ ਬਿਜਾਈ ਕਰਦੇ ਜੀ। ਮੈਂ ਵੀਡੀਓ ਪਾਈ ਵੀ ਸੀ ਪਿੱਛੇ ਜੇ, ਰੋਜ਼ ਮੈਂ ਡੇਲੀ ਪੋਸਟ ਵੀ ਪਾਉਂਦਾ ਇਸੇ ਕਰਕੇ ਵੀ ਅੱਜ ਕਿਹੜੇ ਪਿੰਡ ਦੀ ਸੇਵਾ ਚੱਲੀ, ਅੱਜ ਕਿੱਥੋਂ ਦੀ ਚੱਲੀ, ਅੱਜ ਕਿੱਥੋਂ ਦੀ ਚੱਲੀ। ਮੇਰੇ ਕੋਲ ਜਿੰਨੀਆਂ ਕੁ ਵੀਡੀਓ ਆਉਂਦੀਆਂ ਨੇ, ਬਾਕੀ ਤੇ ਵੀਡੀਓ ਤਾਂ ਬਣਦੀਆਂ ਹੀ ਨਹੀਂ ਉੱਥੇ ਮੇਰੇ ਹਿਸਾਬ ਨਾਲ, ਬਹੁਤ ਘੱਟ, ਜਿੰਨੀਆਂ ਕੁ ਬਣਾਉਂਦੇ ਉਨੀਆਂ ਕੁ ਮੇਰੇ ਕੋਲ ਆ ਜਾਂਦੀਆਂ, ਵੇਖਦਾ ਉਨੀ ਕੁ ਮੈਂ ਵੀ ਪਾ ਦਿੰਦਾ ਵਾਂ। ਤੇ ਪਰ ਬਹੁਤ ਉੱਥੇ ਸੇਵਾਵਾਂ ਚੱਲ ਰਹੀਆਂ ਲੋਕਾਂ ਦੇ। ਉੱਥੋਂ ਦੇ ਸਰਪੰਚਾਂ ਨੇ ਬਾਬਾ ਜੀ ਦਾ ਬੜਾ ਬੜਾ ਧੰਨਵਾਦ ਕੀਤਾ, ਉਸ ਸੰਗਤ ਨੇ ਬੜਾ ਧੰਨਵਾਦ ਕੀਤਾ। ਉਹਨਾਂ ਦਾ ਇਹੀ ਸੀਗਾ ਕਿ ਪਤਾ ਨਹੀਂ ਐਤਕੀ ਸਾਡੇ ਕੋਲ ਬਿਜਾਈ ਹੋਣੀ ਹੈ, ਜੇ ਬਿਜਾਈ ਨਾ ਹੋਈ ਫਿਰ ਫਸਲ ਨਹੀਂ ਹੋਣੀ, ਔਰ ਜੇ ਫਸਲ ਇੱਕ ਮਰ ਗਈ ਆ ਤੇ ਇੱਕ ਅਗਲੀ ਬਿਜਾਈ ਨਾ ਹੋਵੇ ਤੇ ਫਿਰ ਅੱਗੇ ਕੀ ਹੋਣਾ ਸੀ। ਲੇਕਿਨ ਬਾਬਾ ਜੀ ਹੁਣਾਂ ਵਰਗੀਆਂ ਹੋਰ ਵੀ ਬੜੀਆਂ ਸੰਸਥਾਵਾਂ ਆਪਣੀਆਂ ਸੇਵਾ ਨਿਭਾ ਰਹੀਆਂ ਨੇ, ਜਿੰਨੀਆਂ ਵੀ ਸੰਸਥਾਵਾਂ ਸੇਵਾ ਨਿਭਾ ਰਹੀਆਂ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ। ਲੇਕਿਨ ਮੈਂ ਆਪਣੇ ਇਲਾਕੇ ਦੀ ਗੱਲ ਕਰਨ ਡਿਆ ਫਿਲਹਾਲ ਕਿ ਸਾਡੇ ਇਲਾਕੇ ਨੇ ਇਸ ਵਾਰ ਬਹੁਤ ਵੱਡਾ ਦਿਲ ਕੀਤਾ ਔਰ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਕਦੀ ਹੋਇਆ ਕਿ ਪੰਜਾਬ 'ਚ ਕਿਤੋਂ ਬਾਹਰੋਂ ਕਿਸੇ ਇੰਡੀਆ ਦੇ ਪਹਿਲੀ ਵਾਰੀ ਇੱਦਾਂ ਮਦਦ ਗਈ ਆ ਸਟੇਟ ਤੋਂ ਪੰਜਾਬ 'ਚ ਮਦਦ ਯੂਪੀ ਤੋਂ, ਉੱਤਰਾਖੰਡ ਤੋਂ। ਉਹ ਉਹਨਾਂ ਦੀ ਮੈਂ ਨਾ ਵੀ ਸਭ ਤੋਂ ਵੱਡਾ ਸ਼੍ਰੇਅ ਜਾਂਦਾ ਬਾਬਾ ਜੀ ਹੁਣਾਂ ਨੂੰ। ਔਰ ਬਾਬਾ ਜੀ ਹੁਣਾਂ ਨੂੰ ਪਿਛਲੇ ਦਿਨਾਂ ਨਾ ਕਈ ਵਾਰ ਲੋਕ ਐਵੇਂ ਫਾਲਤੂ ਬੋਲ ਵੀ ਜਾਂਦੇ ਆ ਕਿ ਆਹ ਸੰਸਥਾ ਐਵੇਂ ਆ ਤੇ ਫਲਾਣਾ ਕਰਤਾ ਢਮਕਾਣਾ ਕਰਤਾ, ਪਰ ਮੈਂ ਹਮੇਸ਼ਾ ਕਹਿੰਦਾ ਵੀ ਕਾਰ ਸੇਵਾ ਦਾ ਦੇਣ ਅਸੀਂ ਨਹੀਂ ਦੇ ਸਕਦੇ। ਔਰ ਮੈਂ ਨਾ ਵੀ ਕਿਤੇ ਨਾ ਕਿਤੇ ਪੰਜਾਬ ਦੀਆਂ ਕਮੇਟੀਆਂ ਗੁਰੂ ਘਰ ਬਣਾ ਲੈਂਦੀਆਂ, ਬਚਾ ਲੈਂਦੀਆਂ ਜਾਂ ਸੇਵਾਵਾਂ ਨਿਭਾ ਲੈਂਦੀਆਂ, ਪਰ ਜੋ ਯੂਪੀ ਉੱਤਰਾਖੰਡ ਦੀ ਸੰਗਤ ਲਈ ਬਾਬਾ ਜੀ ਨੇ ਕੀਤਾ ਨਾ, ਉਹ ਕੋਈ ਕਮੇਟੀ ਨਹੀਂ ਕਰ ਸਕਦੀ ਸੀ, ਕੋਈ ਹੋਰ ਮੈਨੂੰ ਲੱਗਦਾ ਵੀ ਕੁਛ ਨਹੀਂ, ਕਿ ਬਹੁਤ ਮੁਸ਼ਕਲ ਸੀਗਾ ਇੱਥੋਂ ਦਾ ਸਰਵਾਈਵ, ਕਿਉਂਕਿ ਬਹੁਤ ਵੱਡਾ ਸਹਾਰਾ ਇੱਥੋਂ ਦੀ ਸੰਗਤ ਨੂੰ ਬਾਬਾ ਜੀ ਹੁਣਾਂ ਆ ਕੇ ਗੁਰੂ ਘਰ ਬਣਾਏ। ਪਹਿਲਾਂ ਤਾਂ ਸਮਾਗਮ ਵੀ ਹੁਣ ਜਗ੍ਹਾ ਜਗ੍ਹਾ, ਹੁਣ ਤਾਂ ਔਨਲਾਈਨ ਸਮਾਗਮ ਨੇ, ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਪੇਜ ਖੋਲ੍ਹ ਲਓ, ਪਰ ਉਦੋਂ ਦੇ ਸਮਾਗਮ ਵੀ ਜਿਹਨਾਂ ਦਾ ਇਤਿਹਾਸ ਸਾਨੂੰ ਇਸੇ ਸੰਸਥਾ ਦੀ ਵਜ੍ਹਾ ਨਾਲ ਅੱਜ ਮਿਲਿਆ। ਇੱਥੋਂ ਦੀ ਸੰਸਥਾ ਨੇ ਸਮਾਗਮ ਸ਼ੁਰੂ ਕੀਤੇ ਸੀ, ਮੱਸਿਆ ਮੇਲੇ, ਉੱਥੇ ਫਿਰ ਵੱਡੇ ਵੱਡੇ ਪ੍ਰਚਾਰਕਾਂ ਨੇ ਆ ਕੇ ਸਮਾਗਮ ਮੇਲੇ ਕਰਨੇ, ਪ੍ਰਚਾਰ ਕਰਨਾ ਸਾਡੇ ਗੁਰਸਿੱਖ ਇਤਿਹਾਸ ਦਾ, ਹੈ ਨਾ। ਫੇਰ ਹੀ ਸਾਨੂੰ ਪਤਾ ਲੱਗਾ। ਹਾਂ, ਮੈਨੂੰ ਖੁਦ ਉੱਥੇ ਹੀ ਪਤਾ ਲੱਗਾ ਅਸੀਂ ਪੰਜਾਬੀ ਸਿੱਖੀ ਨਾਨਕਪੁਰੀ ਟਾਂਡਾ ਗੁਰਦੁਆਰਾ ਸਾਹਿਬ ਤੋਂ, ਉੱਥੇ ਹੀ ਪੰਜਾਬੀ ਸਟਾਰਟ ਹੋਈ ਸਾਡੇ ਇੱਥੇ ਯੂਪੀ ਦੇ ਵਿੱਚ। ਚਲੋ ਹੁਣ ਤਾਂ ਕਾਫੀ ਸਕੂਲਾਂ 'ਚ ਨੇ। ਅਤੇ ਮੈਂ ਕਹਿੰਦਾ ਵੀ ਬਹੁਤ ਵੱਡਾ ਉਹਨਾਂ ਨੇ ਸਾਰੇ ਨਾ ਵਹਿਮ ਦੂਰ ਕਰਤੇ ਆ ਜਿਨ੍ਹਾਂ ਨੂੰ ਕਿਸੇ ਕਿਸੇ ਨੂੰ ਵਹਿਮ ਸੀਗਾ, ਕਿਸੇ ਕਿਸੇ ਨੂੰ। ਸੰਗਤ ਨੂੰ ਤਾਂ ਕਲੀਅਰ ਸੀਗਾ ਵੀ ਸਾਡੇ ਮਹਾਂਪੁਰਸ਼, ਸਾਡੇ ਜਥੇਦਾਰ ਬਹੁਤ, ਸਾਡੇ ਗੁਰੂ ਘਰ ਜਿਹੜੀ ਵੀ ਸੰਸਥਾ ਬੈਠੀ ਆ ਸਾਡੀ ਨਾਨਕਪੁਰੀ ਟਾਂਡਾ ਸਾਹਿਬ ਦਿੱਲੀ ਵਾਲੇ, ਉਹ ਬਹੁਤ ਹੀ ਸੁਲਝੀ ਹੋਈ ਅਤੇ ਬੜੀ ਵਿਨਮਰਤਾ ਨਾਲ ਸੇਵਾ ਨਿਭਾਉਂਦੀ ਆਈ ਅੱਜ ਤੱਕ। ਕੋਈ ਕਿੰਤੂ ਪਰੰਤੂ ਦਾ ਉਹਨਾਂ 'ਤੇ ਸਵਾਲ ਨਹੀਂ ਹੈਗਾ ਅਤੇ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਉਹਨਾਂ ਦੀਆਂ ਸੇਵਾਵਾਂ ਨੇ। ਔਰ ਉਹਨਾਂ ਨੂੰ ਇਹ ਵੀ ਨਹੀਂ ਹੈਗਾ ਵੀ ਜੇ ਕੋਈ ਬੰਦਾ ਗਲਤ ਹੈ ਤਾਂ ਉੱਥੇ ਕੋਈ ਲਾਲਚ ਨਾਲ ਉਹਨੂੰ ਸ਼ਾਬਾਸ਼ੀ ਦੇ ਦੇਣ। ਜਿਹੜਾ ਗਲਤ ਹੈ ਤਾਂ ਗਲਤ ਆ, ਔਰ ਜਿਹੜਾ ਸਹੀ ਆ ਉਹਨੂੰ ਕਦੀ ਵੀ ਨਿੰਦਣਾ ਨਹੀਂ ਚਾਹੀਦਾ। ਔਰ ਸਾਡੀ ਸੇਵਾ ਕਾਰ ਸੇਵਾ ਨੇ ਵੀ ਇੱਦਾਂ ਹੀ, ਭਾਵੇਂ ਕੋਈ ਮਾਤੜ ਜਾਵੇ, ਤਗੜਾ ਜਾਵੇ, ਬਸ ਨੀਅਤ ਚੰਗੀ ਨਾਲ ਜਾਵੇ, ਕਦੀ ਬਾਬਾ ਜੀ ਨੇ ਉਹਨਾਂ ਨੇ ਵੀ ਉਹਨਾਂ ਨੂੰ ਪਿੱਠ ਨਹੀਂ ਦਿਖਾਈ ਔਰ ਸੰਗਤ ਨੇ ਵੀ ਇਸ ਵਾਰ ਬਿਲਕੁਲ ਵੀ ਬਾਬਾ ਜੀ ਉਹਨਾਂ ਨੂੰ ਪਿੱਠ ਨਹੀਂ ਦਿਖਾਈ। ਬਾਬਾ ਜੀ ਨੇ ਬਹੁਤ ਸਾਡਾ ਮਾਣ ਵਧਾਇਆ ਉੱਥੇ ਪੰਜਾਬ ਦੇ ਵਿੱਚ। ਔਰ ਆਉਂਦੇ ਦਿਨਾਂ 'ਚ ਕਦੀ ਰੱਬ ਨਾ ਕਰੇ ਵੀ ਸਾਡੇ 'ਤੇ ਕੋਈ ਮੁਸੀਬਤ ਆਵੇ, ਤੇ ਮੈਨੂੰ ਲੱਗਦਾ ਕਿ ਪੰਜਾਬ ਵੀ ਕਹੂਗਾ ਵੀ ਨਹੀਂ, ਯੂਪੀ ਉੱਤਰਾਖੰਡ ਦੀ ਸੰਗਤ ਨੇ ਸਾਡਾ ਉਦੋਂ ਬੜਾ ਸਾਥ ਦਿੱਤਾ ਸੀ ਸਾਨੂੰ। ਉਹ ਜਿਹੜਾ ਉਦੋਂ ਨਹੀਂ ਬੰਦਾ ਤੁਰਨਾ ਚਾਹੂਗਾ ਨਾ, ਉਹ ਵੀ ਤੁਰੂਗਾ। ਅਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿੰਨਾ ਵੀਰਾਂ ਨੇ ਹਾਲੇ ਤੱਕ ਕੋਈ ਸੇਵਾ 'ਚ ਹਿੱਸਾ ਨਹੀਂ ਪਾ ਸਕੇ ਕਿਸੇ ਵਜ੍ਹਾ ਨਾਲ, ਉਹ ਮੇਰੇ ਵੀਰ ਜ਼ਰੂਰ ਬਾਬਾ ਜੀ ਨੂੰ ਮਿਲਣ, ਬਾਬਾ ਜੀ ਨਾਲ ਫੋਨ 'ਤੇ ਗੱਲ ਕਰ ਲੈਣ, ਬਾਬਾ ਚੰਦਨ ਸਿੰਘ ਜੀ ਨਾਲ ਮਿਲਣ। ਬਾਬਾ ਚੰਦਨ ਸਿੰਘ ਜੀ ਕਿਉਂਕਿ ਗੁਰੂ ਘਰ ਇੱਥੇ ਨਾਨਕਪੁਰੀ ਹੀ ਰਹਿੰਦੇ ਨੇ, ਉਹਨਾਂ ਦੀ ਤਬੀਅਤ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਵੀ ਸਿਹਤ ਉਹਨਾਂ ਦੀ ਥੋੜ੍ਹੀ ਇੱਦਾਂ ਹੀ ਰਹਿੰਦੀ ਹੈ ਅਤੇ ਉਹ ਹੁਣ ਥੋੜ੍ਹਾ ਬਾਹਰ ਘੱਟ ਜਾਂਦੇ ਨੇ ਸ਼ਾਇਦ, ਨਹੀਂ ਤਾਂ ਉਹ ਵੀ ਪਹੁੰਚਦੇ ਪੰਜਾਬ, ਉਹ ਵੀ ਆਪਣੀਆਂ ਸੇਵਾਵਾਂ ਹੱਥੀਂ ਕਰਦੇ। ਪਰ ਉਹਨਾਂ ਨੇ ਇੱਥੋਂ ਹੀ ਬਹੁਤ ਸਹੀ, ਉਹਨਾਂ ਦਾ ਸਹਿਯੋਗ ਤਾਂ ਬਹੁਤ ਵੱਡਾ, ਇੱਥੋਂ ਹੀ ਸੰਗਤ ਉਹਨਾਂ ਨੂੰ ਰੋਜ਼ ਮਿਲਣ ਜਾਂਦੀ ਆ, ਸਾਰਾ ਅਪਡੇਟ ਲੈਂਦੀ ਉਹਨਾਂ ਤੋਂ, ਬਾਬਾ ਜੀ ਕਿਵੇਂ ਸੇਵਾਵਾਂ ਚੱਲ ਰਹੀਆਂ। ਬਾਬਾ ਜੀ ਦੱਸਦੇ ਵੀ ਆ ਵੀ ਅੱਜ ਫਲਾਣੀ ਜਗ੍ਹਾ ਐਵੇਂ ਸੇਵਾ ਚੱਲੀ। ਫਿਰ ਉੱਥੇ ਬਾਬਾ ਜੀ ਨੂੰ ਆਪਣੇ ਹਿੱਸੇ ਦਾ ਦਸਵੰਧ ਵੀ ਸੰਗਤਾਂ ਕਈ ਬਾਬਾ ਚੰਦਨ ਸਿੰਘ ਨੂੰ ਫੜਾ ਕੇ ਜਾਂਦੀਆਂ ਨੇ। ਅਤੇ ਜਿਹੜੇ ਵੀਰ ਨੂੰ ਕੋਈ ਲੱਗੇ ਵੀ ਮੈਂ ਸੇਵਾ ਕਰਨੀ ਆ, ਤਾਂ ਬਾਬਾ ਜੀ ਨਾਲ ਡਾਇਰੈਕਟ ਜਾ ਕੇ ਮਿਲਣ, ਉੱਥੇ ਸੇਵਾਵਾਂ ਪਾਉਣ ਆਪਣੀਆਂ ਅਤੇ ਅਗਾਂਹ ਨਾਲੇ ਖੁਸ਼ੀਆਂ ਪ੍ਰਾਪਤ ਕਰੋ ਗੁਰੂ ਘਰ ਦੀਆਂ ਅਤੇ ਨਾਲੇ ਉਹਨਾਂ ਦੀ ਮਦਦ ਕਰੋ ਜਿਨ੍ਹਾਂ ਨੂੰ ਅੱਜ ਲੋੜ ਆ, ਜਿਹੜੇ ਸਾਡੇ ਆਪਣੇ ਨੇ।
ਕਿਉਂਕਿ ਉਹ ਸਾਡੇ ਆਪਣੇ ਨੇ। ਅੱਜ ਬੇਸ਼ੱਕ ਅਸੀਂ ਯੂਪੀ ਉੱਤਰਾਖੰਡ 'ਚ ਵਸੇ ਹਾਂ, ਪਰ ਸਾਡਾ ਜਿਹੜਾ ਪਿਛੋਕੜ ਆ ਉਹ ਪੰਜਾਬ ਹੀ ਮੰਨਿਆ ਜਾਂਦਾ। ਇੱਥੇ ਆਪਾਂ ਨੂੰ ਕੋਈ ਬੰਦਾ ਵੇਖ ਲੇ ਤੇ ਉਹ ਇਹ ਕਹਿ वो पंजाबी आदमी आए थे, ਪੰਜਾਬੀ ਬੰਦੇ ਆਏ ਥੇ, ਉਹ ਪੰਜਾਬੀ ਹੈ। ਤੇ ਅਸੀਂ ਪੰਜਾਬੀ ਹਾਂ, ਮਾਣ ਹੈ ਸਾਨੂੰ ਪੰਜਾਬੀ ਹੋਣ 'ਤੇ, ਪਰ ਅਸੀਂ ਸਿੱਖ ਵੀ ਹਾਂ। ਹੁਣ ਤੇ ਸਾਨੂੰ ਯੂਪੀ ਉੱਤਰਾਖੰਡ ਦੇ 'ਤੇ ਵੀ ਮਾਣ ਆ, ਅਸੀਂ ਹੁਣ ਉੱਥੋਂ ਦੇ ਰਹਿਣ ਵਾਲੇ ਹੋ ਗਏ ਤੇ ਸਾਨੂੰ ਉੱਥੇ ਵੀ ਮਾਣ ਆ। ਸਾਡਾ ਪਿਛੋਕੜ ਜਿਹੜਾ ਪੰਜਾਬ ਦਾ ਤੇ ਸਾਨੂੰ ਪੰਜਾਬ ਦੇ ਨਾਲ ਹਮੇਸ਼ਾ ਖੜ੍ਹਨਾ ਚਾਹੀਦਾ। ਤੇ ਇਹੀ ਮੇਰੀਆਂ ਬੇਨਤੀਆਂ ਸੀਗੀਆਂ। ਤੇ ਬਾਕੀ ਬਾਬਾ ਜੀ ਦੇ ਨਾਲ ਹਮੇਸ਼ਾ ਅਸੀਂ ਖੜ੍ਹੇ ਹਾਂ, ਇੱਥੋਂ ਦੀ ਸੰਗਤ ਖੜ੍ਹੀ ਹੈ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।